ਸੋ ਤੁਹਾਨੂੰ ਪਤਾ ਹੀ ਆ, ਆਪਾਂ ਜ਼ਿਆਦਾ ਦਿਨ ਇੱਥੇ ਰਹਿਣ ਵਾਲੇ ਨਹੀਂ ਹੈਗੇ। ਅੱਜ ਕਿਸੇ ਸਪੈਸ਼ਲ ਬੰਦੇ ਨੂੰ ਮਿਲਣ ਚੱਲੇ ਆ। ਤਾਂ because ਇੰਨਾ ਤੇਜ਼ ਮੀਂਹ ਪੈ ਰਿਹਾ ਨਾ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਇੰਨਾ ਖੜਾ ਆ ਨਾ ਜੀ, ਇੱਥੇ ਦੇਖੋ ਬਿਲਕੁਲ ਸੁੱਕਾ ਆ, ਕਿਤੇ ਵੀ ਮੀਂਹ ਨਹੀਂ ਪੈ ਰਿਹਾ। ਮੇਰੇ ਤੋਂ ਅੱਗੇ ਸਿਰਫ ਦਸ ਮੀਟਰ ਦੀ ਦੂਰੀ ਤੇ ਦੇਖੋ ਕਿੰਨੀ ਇੱਥੇ ਬਾਰਿਸ਼ ਹੋ ਰਹੀ ਹੈ, ਉਹ ਤੋਂ ਅੱਗੇ ਫਿਰ ਹੈ ਨਹੀਂ। ਸੋ ਜੀ ਹੁਣ ਆਪਾਂ ਪਹੁੰਚ ਗਏ ਉਸ ਜਗ੍ਹਾ ਤੇ ਜੋ ਗੜਸ਼ੰਕਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਰੋਡ ਜੋ ਹੈ ਬਣਾ ਰਹੇ ਨੇ। ਸੋ ਇਹ ਦੇਖ ਸਕਦੇ ਆ, ਪਰਚੀ ਪੰਜਾਬ ਨੂੰ ਜਦੋਂ ਆਪਣੀਆਂ ਗੱਡੀਆਂ ਹਿਮਾਚਲ ਦੀਆਂ ਆਉਂਦੀਆਂ ਆ ਉਦੋਂ ਨਹੀਂ ਲੱਗਦੀ, ਸਿਰਫ ਪੰਜਾਬ ਦੀਆਂ ਗੱਡੀਆਂ ਹਿਮਾਚਲ 'ਚ ਜਦੋਂ ਐਂਟਰ ਹੁੰਦੀਆਂ ਉਦੋਂ ਹੀ ਪਰਚੀ ਲੱਗਦੀ ਹੈ, ਸਮਝ। ਸੋ ਲਓ ਜੀ ਪਿਆਰਿਓ, ਪਹਿਲੀ ਜਿਹੜੀ ਆ ਟਨਲ I S B T ਮੰਡੀ। ਲਓ ਜੀ ਕਰੋ Gurudwara Sahib ਦੇ ਦਰਸ਼ਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਗਾਇਸ, ਸਭ ਕੋ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਹਾਨੂੰ ਪਤਾ ਹੀ ਆ, ਆਪਾਂ ਜ਼ਿਆਦਾ ਦਿਨ ਇੱਥੇ ਰਹਿਣ ਵਾਲੇ ਨਹੀਂ ਹੈਗੇ, ਤਾਂ ਆਪਾਂ ਆਪਣੇ ਅਗਲੇ ਸਫ਼ਰ ਦੀ ਤਿਆਰੀ ਕਰ ਲਈ ਆ। ਗੱਡੀ ਆਪਾਂ ਬਾਹਰ ਕੱਢ ਲਈ ਹੈ ਤੇ ਹੁਣ ਆਪਾਂ ਚੱਲੇ ਆ Manali. ਤੋਂ ਸਾਰਾ ਸਮਾਨ ਆਪਾਂ ਤਕਰੀਬਨ ਆਪਣੀ ਗੱਡੀ ਵਿੱਚ ਬੈੱਡ ਬਣਾ ਲਿਆ ਹੈ ਤੇ ਕਿਚਨ ਦਾ ਸਮਾਨ ਵੀ ਸਾਰਾ ਰੱਖ ਲਿਆ ਹੈ ਤੇ ਬਟ ਹੁਣ ਦੇਖ ਸਕਦੇ ਹੋ ਬਾਰਿਸ਼ ਸ਼ੁਰੂ ਹੋ ਗਈ ਆ ਤੇ ਸਿਧਾਰਥ ਲੱਗਾ ਇੰਜੋਏ ਕਰਨ, ਬਟ ਇਸ ਵਾਰ ਮੈਂ ਸੋਲੋ ਜਾਊਂਗਾ। ਤੇ ਆਹ ਖੜੀ ਆਪਣੀ ਗੱਡੀ, ਬਿਲਕੁਲ ਟਿਪ ਟੌਪ ਧੋ ਕੇ ਗੱਡੀ ਗਾਈਜ਼ ਰੱਖੀ ਸੀਗੀ ਤੇ ਮੀਂਹ ਪੈਣ ਲੱਗ ਪਿਆ। ਮੀਂਹ ਪੈਣਾ ਸਾਰੀ ਗੱਡੀ ਫੇਰ ਮੇਰੀ ਭਿੱਜ ਜਾਣੀ। ਮੈਂ ਬਹੁਤ ਕੱਪੜਾ ਮਾਰ ਕੇ ਮਿਹਨਤ ਕੀਤੀ ਸੀਗੀ। ਚਲੋ ਕੋਈ ਗੱਲ ਨਹੀਂ, ਮੀਂਹ ਵੀ ਬਹੁਤ ਦਿਨਾਂ ਦਾ ਅੱਜ ਪੈਣ ਲੱਗਾ ਆ ਤੇ ਥੋੜ੍ਹਾ ਜਿਹਾ ਆਉਂਦਾ ਸੀ ਹਟ ਜਾਂਦਾ ਸੀ, ਆਉਂਦਾ ਸੀ ਹਟ ਜਾਂਦਾ ਸੀ। ਸੋ ਇਹ ਸਾਡੇ ਘਰ ਦੇ ਸਾਹਮਣੇ ਦਾ ਵਿਊ ਆ, ਦੇਖ ਸਕਦੇ। ਸੋ ਗਾਇਜ਼ ਮੈਂ ਨਵੇਂ ਕੱਪੜੇ ਪਾਏ ਆ, ਬਲੈਕ ਟੀ-ਸ਼ਰਟ ਉਹ ਵੀ ਆਪਾਂ ਲਾਤੀ, ਬਲੈਕ ਪਜਾਮਾ ਵੀ ਲਾਤਾ। ਆਪਾਂ ਆਪਣੀ ਥੋੜੀ ਲੁੱਕ ਚੇਂਜ ਕਰ ਲਈ ਆ, ਦੇਖ ਸਕਦੇ ਹੋ।
ਬਟ ਫਿਰ ਵੀ ਹਲਕਾ ਯੈਲੋ ਤਾਂ ਆ ਰਿਹਾ ਨਾ ਵਿੱਚ, ਯੈਲੋ ਔਰ ਬਲੈਕ।
ਸੋ ਨਵੀਂ ਲੁੱਕ ਕਿੱਦਾਂ ਦੀ ਲੱਗਦੀ ਹੈ ਕਮੈਂਟ ਬਾਕਸ ਜ਼ਰੂਰ ਦੱਸਿਓ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ ਆਪਾਂ ਆਪਣਾ ਸਫ਼ਰ ਲੱਗੇ ਸ਼ੁਰੂ ਕਰਨ। ਸੋ ਵਾਹਿਗੁਰੂ ਭਲੀ ਕਰੇ, ਮਿਹਰ ਕਰੇ। ਸੋ ਚਲੋ ਮਿਲਦੇ ਹਾਂ ਆਪਾਂ ਔਨ the way.
ਮੈਂ ਚੱਲਾਂ ਆ Manali. ਸੋ ਗਰਮੀ ਇੱਥੇ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ ਹੀ ਹੈ। ਇੱਥੇ ਤਕਰੀਬਨ ਤਕਰੀਬਨ ਇਸ ਟਾਈਮ ਜਿਹੜਾ ਟੈਂਪਰੇਚਰ ਆ ਪੰਤਾਲੀ ਡਿਗਰੀ, ਚਾਲੀ, ਚੁਤਾਲੀ ਡਿਗਰੀ ਹੈ। ਸੋ ਲੱਦਾਖ ਜਿਨ੍ਹਾਂ ਦਿਨਾਂ 'ਚ ਗਏ ਸੀ, ਉਹਨਾਂ ਦਿਨਾਂ 'ਚ ਵੀ ਜਿਹੜਾ ਟੈਂਪਰੇਚਰ ਸੀਗਾ ਤਕਰੀਬਨ ਪੰਤਾਲੀ ਦੇ ਨੀਅਰ ਅਬਾਊਟ ਸੀਗਾ। ਤੇ ਅੱਜ ਕਿਸੇ ਸਪੈਸ਼ਲ ਬੰਦੇ ਨੂੰ ਮਿਲਣ ਚੱਲੇ ਆ, ਤਾਂ ਕਰਕੇ ਮੈਂ ਸੋਲੋ ਚੱਲਣਾ ਹੈ ਜੀ। ਤੇ ਸੋ ਮਿਲਦੇ ਆ। ਸੋ ਜੈਕਾਰੇ ਨਾਲ ਆਪਾਂ ਆਪਣਾ ਸਫ਼ਰ ਸ਼ੁਰੂ ਕਰਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਗਾਇਸ, ਪਹਿਲਾਂ ਆਪਾਂ ਜਾਣਾ ਹੈ ਸਿਲੰਡਰ ਭਰਾਉਣ, ਕਿਉਂਕਿ ਸਿਲੰਡਰ ਆਪਣਾ ਤਕਰੀਬਨ ਤਕਰੀਬਨ ਖਾਲੀ ਹੈ, ਤਾਂ ਥੋੜਾ ਹੀ ਭਰਾਉਣਾ ਮੈਂ, ਕਿਲੋ ਡੇਢ ਕਿਲੋ ਗੈਸ ਭਰਾਉਣੀ ਆ, because ਉੱਥੇ ਨਾ ਅਟਲ ਟਨਲ ਜਿਹੜੀ ਆਪਾਂ ਕ੍ਰਾਸ ਕਰਨੀ ਆ, ਉੱਥੇ ਚੈਕਿੰਗ ਹੁੰਦੀ ਆ। ਜੇ ਉਹਨਾਂ ਨੇ ਖਾਲੀ ਕਰਨੇ ਨੂੰ ਕਿਹਾ ਤਾਂ ਆਪਾਂ ਖਾਲੀ ਕਰ ਸਕਦੇ ਆ ਨਾ, ਜਲਦੀ ਹੋ ਜਾਊਗਾ, ਇੱਕ ਜ਼ਿਆਦਾ ਨੁਕਸਾਨ ਨਾ ਹੋਊਗਾ। ਸੋ ਦੇਖ ਸਕਦੇ ਹੋ, ਇਹ ਹੈਗਾ ਜੀ ਆਪਣਾ ਫਗਵਾੜੇ ਦਾ ਰਸਤਾ। ਫਗਵਾੜਾ ਆਪਣੇ ਕੋਲ ਸਿਰਫ ਇਹ ਤੋਂ ਤਿੰਨ ਕਿਲੋਮੀਟਰ ਆ। ਜਲੰਧਰ ਪਹਿਲੀ ਵਾਰ ਆਪਾਂ ਤੁਹਾਨੂੰ ਮਨਾਉਣ ਜਾ ਰਹੇ ਹਾਂ ਆਪਣੇ ਡਮਰੂ ਨਾਲ। ਸੋ ਸਿਲੰਡਰ ਆਪਣਾ ਉਹੀ ਪੰਜ ਕਿਲੋ ਵਾਲਾ। ਡਮਰੂ ਜੀ, ਲਓ ਸਿਲੰਡਰ ਭਰੋ ਮੇਰਾ ਭਰਾ। ਸੋ ਸਿਲੰਡਰ ਜਿੱਦਾਂ ਆਪਾਂ ਡੇਢ ਡੇਢ ਕਿਲੋ ਭਰਦੇ, ਠੀਕ ਆ, ਬਹੁਤ।
ਸਿਲੰਡਰ ਭਰਵਾਉਣ ਤੋਂ ਬਾਅਦ ਅਸੀਂ ਪਹੁੰਚੇ ਗੈਰੇਜ। ਗੈਰੇਜ ਵਿੱਚ ਕਰਾਇਆ ਅਲਾਈਨਮੈਂਟ, ਜੋ ਕਿ ਗੱਡੀ ਦੀ ਅਲਾਈਨਮੈਂਟ, ਵੀਲ ਬੈਲੈਂਸਿੰਗ ਸਭ ਆਊਟ ਹੋ ਚੁੱਕੇ ਸੀ ਸਭ ਤੋਂ।
ਸੋ ਇਹ ਹੈ ਜੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਣਾ ਦਾ ਮਿਊਜ਼ੀਅਮ ਖਟਕੜ ਕਲਾਂ, ਜਿੱਥੇ ਸ਼ਹੀਦ ਭਗਤ ਸਿੰਘ ਜੀ ਦਾ ਘਰ ਆ। ਘਰ ਥੋੜਾ ਅੱਗੇ ਪਿੰਡ ਦੇ ਵਿੱਚ ਆ, ਆਪਾਂ ਰੋਡ ਤੋਂ ਹੀ ਅੱਗੇ ਚਲਾ ਜਾਵਾਂਗੇ। Because ਇੰਨਾ ਤੇਜ਼ ਮੀਂਹ ਪੈ ਰਿਹਾ ਨਾ, ਕੁਛ ਵੀ ਦਿਖਾਈ ਨਹੀਂ ਦੇ ਰਿਹਾ, ਇੰਨਾ ਜ਼ਿਆਦਾ ਮੀਂਹ, ਓਏ ਹੋਏ ਹੋਏ ਹੋਏ। ਮੈਂ ਇੱਥੇ ਜਿੱਥੇ ਮੈਂ ਖੜਾ ਆ ਨਾ ਜੀ, ਇੱਥੇ ਦੇਖੋ ਬਿਲਕੁਲ ਸੁੱਕਾ ਆ, ਕਿਤੇ ਵੀ ਮੀਂਹ ਨਹੀਂ ਪੈ ਰਿਹਾ। ਮੇਰੇ ਤੋਂ ਅੱਗੇ ਸਿਰਫ ਦਸ ਮੀਟਰ ਦੀ ਦੂਰੀ ਤੇ ਦੇਖੋ ਕਿੰਨੀ ਇੱਥੇ ਬਾਰਿਸ਼ ਹੋ ਰਹੀ ਹੈ, ਉਹ ਤੋਂ ਅੱਗੇ ਫਿਰ ਹੈ ਨਹੀਂ। ਸੋ ਆਓ ਮੈਂ ਤੁਹਾਨੂੰ ਦਿਖਾਉਣਾ ਹੈ ਅੱਗੇ ਜਾ ਕੇ। ਦੇਖੋ ਇੱਥੇ ਤੱਕ ਬਾਰਿਸ਼ ਜਿਹੜੀ ਹਲਕੀ ਫੁਲਕੀ ਐਵੇਂ ਮਾੜੀ ਮੋਟੀ ਬੂੰਦਾਬਾਂਦੀ ਹੋ ਰਹੀ, ਉਹ ਵੀ ਹਵਾ ਦੇ ਨਾਲ ਇੱਧਰ ਉੱਧਰ ਨੂੰ ਆ ਰਹੀ ਆ। ਸੋ ਇੱਥੇ ਦੇਖੋ ਮੀਂਹ, ਇਹ ਆ ਲਓ ਜੀ, ਇੱਥੇ ਮੀਂਹ ਸ਼ੁਰੂ ਹੋ ਗਿਆ, ਆ ਲਓ ਜੀ। ਤੇ ਇਸ ਏਰੀਆ 'ਚ ਮੀਂਹ ਪੈ ਰਿਹਾ ਜੀ, ਦੇਖੋ ਇਸ ਏਰੀਏ, ਸਿਰਫ ਇੰਨੇ ਕੁ ਏਰੀਏ 'ਚ। ਇਸ ਤੋਂ ਅੱਗੇ ਲੈ ਕੇ ਚੱਲਦੇ ਤੁਹਾਨੂੰ, ਉੱਥੇ ਬਿਲਕੁਲ ਵੀ ਇੱਕ ਪਾਣੀ ਦੀ ਬੂੰਦ ਤੱਕ ਨਹੀਂ ਮਿਲਣੀ ਤੁਹਾਨੂੰ। ਆ ਲਓ ਜੀ, ਇੱਥੇ ਤੱਕ ਮੀਂਹ ਆ ਜੀ, ਇਸ ਤੋਂ ਅੱਗੇ ਲਓ ਜੀ ਸੁੱਕਾ, ਬਿਲਕੁਲ ਸੁੱਕਾ। ਆ ਲਓ। ਸੋ ਲਓ ਜੀ, ਤੁਹਾਡਾ ਸਵਾਗਤ ਆ ਜੀ ਇਹਨਾਂ ਖੂਬਸੂਰਤ ਪਹਾੜ ਦੇ ਵਿੱਚ ਦੀ ਰਸਤਿਆਂ ਦਾ, ਰਸਤਿਆਂ ਦੇ ਵਿੱਚ। ਸੋ ਦੇਖੋ ਜਾਂ ਕਿੰਨਾ ਸੋਹਣਾ ਲੱਗਦਾ ਇਹ ਜਿਹੜਾ ਏਰੀਆ ਹੈ। ਇੱਥੇ ਦੇਖੋ ਛੋਟੇ ਛੋਟੇ ਮੰਕੀ ਵੀ ਆ, ਦੇਖੋ ਕਿੰਨੇ ਮੰਕੀ ਆ, ਕੀ ਬਾਤ ਹੈ। ਇਹ ਦੇਖੋ, ਇਹ ਪੂਰਾ ਰਾਸਤਾ ਜੋ ਹੈ ਖੁੱਲਾ ਹੋ ਰਿਹਾ ਹੈ। ਦੇਖੋ ਮੰਕੀ, ਸੋ ਇਹ ਜਿਹੜਾ ਰਸਤਾ ਖੁੱਲਾ ਹੋ ਰਿਹਾ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜੀ। ਹੁਣ ਆਪਾਂ ਪਹੁੰਚ ਗਏ ਉਸ ਜਗ੍ਹਾ ਤੇ ਜੋ ਗੜ੍ਹਸ਼ੰਕਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਰੋਡ ਜੋ ਹੈ ਬਣਾ ਰਹੇ ਨੇ। ਸੋ ਇਹ ਦੇਖ ਸਕਦੇ ਆ, ਕਾਰ ਸੇਵਾ, ਕਿਲਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਸੋ ਇਹ ਜਿਹੜੀ ਸੰਸਥਾ ਆ, ਇਹ ਜਿਹੜਾ ਕਿਲਾ ਆਨੰਦਗੜ੍ਹ ਸਾਹਿਬ ਆ, ਉਹਨਾਂ ਵੱਲੋਂ ਰੋਡ ਬਣਾਉਣ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਸਾਰਾ ਜਿਹੜਾ ਲੋਨ lane four lane four lane service ਕਰਨੀ ਇਸ ਰੋਡ ਤੇ, ਤੇ ਬਹੁਤ ਵੱਡਾ ਉਪਰਾਲਾ Gurudwara Sahib ਵੱਲੋਂ ਹੋ ਰਿਹਾ ਆ। ਸੋ ਇਹ ਦੇਖ ਸਕਦੇ ਆ ਇਸ ਗੁਰਦੁਆਰਾ, ਔਰ ਚਾਹ ਦਾ ਲੰਗਰ ਔਰ ਪ੍ਰਸ਼ਾਦਿਆਂ ਦਾ ਲੰਗਰ ਚੌਵੀ ਘੰਟੇ ਇੱਥੇ ਚੱਲਦਾ ਰਹਿੰਦਾ ਹੈ। ਜਦੋਂ ਮਰਜ਼ੀ ਤੁਸੀਂ ਆ ਕੇ ਲੰਗਰ ਛਕ ਸਕਦੇ ਹੋ ਇੱਥੇ, ਤੇ ਨਾਲੇ ਆਪਣੀ ਚੱਲਦੀ ਹੋਈ ਕਾਰ ਸੇਵਾ ਵਿੱਚ ਆਪਣਾ ਹਿੱਸਾ ਬਣਾਓ ਪਾਓ ਤਾਂ ਜੋ ਸੜਕ ਜਲਦੀ ਤੋਂ ਜਲਦੀ ਬਣ ਸਕੇ ਜੀ। ਆਓ ਹੁਣ ਆਪਾਂ ਚਾਹ ਪੀਨੇ ਥੋੜੀ ਜੀ। ਸੋ ਚਾਹ ਆਪਾਂ ਜਾਂਦੇ ਜਾਂਦੇ ਪੀਵਾਂਗੇ ਔਰ ਸੇਵਾ ਆਪਾਂ ਉੱਥੇ ਗੱਲੇ 'ਚ ਪਾ ਦਿੱਤੀ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਆ ਕਿ ਚੱਲਦੀ ਹੋਈ ਕਾਰ ਸੇਵਾ ਵਿੱਚ ਆਪਣਾ ਹਿੱਸਾ ਜ਼ਰੂਰ ਪਾਉਣਾ ਜੀ, ਤਾਂ ਜੋ ਇਹ ਸੰਤਾਂ ਵੱਲੋਂ ਆਰੰਭੇ ਹੋਏ ਕਾਜ ਨੂੰ ਜਲਦੀ ਨੇਪਰੇ ਚਾੜਿਆ ਜਾ ਸਕੇ। ਸੋ ਬਹੁਤ ਵੱਡਾ ਪ੍ਰੋਜੈਕਟ ਆ ਜੀ ਇਹਨਾਂ ਦਾ, ਕਾਫੀ ਜੋ ਹੈ ਖਰਚਾ ਹੋਣਾ ਇਸ ਰੋਡ ਦੇ ਉੱਤੇ। ਮੇਰੇ ਖੱਬੇ ਹੱਥ ਹੈ ਜੀ ਬੱਸ ਸਟੈਂਡ ਸ਼੍ਰੀ ਅਨੰਦਪੁਰ ਸਾਹਿਬ ਦਾ, ਤੁਸੀਂ ਦੇਖ ਸਕਦੇ ਆ ਅਨੰਦਪੁਰੀ ਰਹਿਮਤਾਂ ਦੀ ਨਗਰੀ ਜਿਸ ਨੂੰ ਆਖਿਆ ਜਾਂਦਾ ਹੈ। ਸੋ ਮੇਰੇ ਲੈਫਟ ਸਾਈਡ ਤੇ ਜੀ ਬੱਸ ਸਟੈਂਡ, ਤਾਂ ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਜਿਹੜਾ ਰਸਤਾ ਆ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਸਾਹਿਬ ਵੱਲ ਨੂੰ ਜਾਂਦਾ ਹੈ। ਇਹ ਦੇਖ ਸਕਦੇ ਆ ਜਿਹੜਾ ਇਹ ਰਾਹ ਆ ਮੇਰੇ ਲੈਫਟ ਸਾਈਡ ਤੇ, ਇਹ ਜਾ ਰਿਹਾ ਦਰਬਾਰ ਸਾਹਿਬ ਨੂੰ ਹੀ ਸਿੱਧਾ ਹੀ। ਬਟ ਆਪਾਂ ਕਾਫੀ ਵਾਰ ਆ ਚੁੱਕੇ ਆ, ਹੁਣ ਨਹੀਂ ਐਤਕੀ ਜਾਣਾ ਕਿਉਂਕਿ ਹੁਣ ਮੈਂ ਹਨੇਰਾ ਹੋ ਜਾਣਾ ਆਪਾਂ ਨੂੰ, ਕਿਉਂਕਿ ਆਪਣਾ ਸਫ਼ਰ ਹੱਲੇ ਤਕਰੀਬਨ ਚਾਰ ਸੌ ਕਿਲੋਮੀਟਰ ਦਾ ਸਫ਼ਰ ਹੈ ਜੀ ਆਪਣਾ ਬਾਕੀ ਪਿਆ ਹੈ, ਤੇ ਆਂਦੇ ਹੋਏ ਆਪਾਂ ਜ਼ਰੂਰ ਜਾਵਾਂਗੇ। ਇਹ ਹੈ ਸ਼੍ਰੀ ਅਨੰਦਪੁਰ ਸਾਹਿਬ ਜੀ, ਕਰੋ ਦਰਸ਼ਨ, ਰਹਿਮਤਾਂ ਦੀ ਨਗਰੀ, ਧੰਨ ਧੰਨ Shri Guru Gobind Singh Ji, ਖਾਲਸਾ ਪੰਥ ਦੀ ਸਥਾਪਨਾ ਜਿੱਥੇ ਹੋਈ ਸੀ। ਸੋ ਆਪਾਂ ਪਹੁੰਚ ਚੁੱਕੇ ਆ ਜੀ ਕੀਰਤਪੁਰ ਸਾਹਿਬ। ਠੀਕ ਆ ਜੀ, ਕੀਰਤਪੁਰ ਸਾਹਿਬ ਦੇ ਫਲਾਈਓਵਰ ਦੇ ਉੱਪਰ ਆਪਾਂ ਖੜੇ ਆ। ਤਾਂ ਹੁਣ ਆਪਣੇ ਕੋਲ ਟਾਈਮ ਜੋ ਹੈ ਹੋ ਚੁੱਕਿਆ ਜੀ ਸਵਾ ਤਿੰਨ। ਤੋ ਅੱਜ ਦੇਖਣਾ ਆਪਾਂ ਇੱਥੋਂ ਕੀਰਤਪੁਰ ਸਾਹਿਬ ਤੋਂ Manali ਦਾ ਜਿਹੜਾ ਟਾਈਮ ਕਿੰਨਾ ਲੱਗਣ ਵਾਲਾ ਆ, ਜਿਹੜੀਆਂ ਨਵੀਆਂ ਟਨਲਸ ਬਣੀਆਂ ਆ ਉਹ ਕਿਸ ਕਿਹੋ ਜਿਹੀਆਂ ਨੇ ਤੇ ਕਿੰਨਾ ਇੱਥੋਂ ਟਾਈਮ ਲੱਗਦਾ ਆ, ਕਿਉਂਕਿ ਨਵੀਆਂ ਟਨਲਾਂ ਬਣਨ ਦੇ ਨਾਲ ਜਿਹੜਾ ਨਾ ਰਸਤਾ ਬਹੁਤ ਸ਼ਾਰਟ ਹੋ ਗਿਆ ਹੈ, ਕਾਫੀ ਘਟ ਗਿਆ ਔਰ ਕਾਫੀ ਸਮੂਥ ਹੋ ਗਿਆ। ਇੰਨਾ ਸ਼ਾਨਦਾਰ ਰੋਡ ਹੋਣ ਵਾਲਾ ਨਾ, ਜ਼ਬਰਦਸਤ। ਮੈਂ ਕਹਿੰਦਾ ਇਦਾਂ ਦਾ ਰੋਡ ਬਾਹਰ ਕਿਸੇ ਕੰਟਰੀ ਵਿੱਚ ਵੀ ਨਹੀਂ ਬਣਿਆ ਹੋਣਾ।
ਸੋ ਲਓ ਜੀ, ਪਹਿਲਾ ਟੋਲ ਪਲਾਜ਼ਾ ਆਪਾਂ ਜਿਹੜਾ ਕ੍ਰਾਸ ਕਰ ਚੁੱਕੇ ਆ। ਸੋ ਮੌਸਮ ਜਿਹੜਾ ਆ ਇੱਕਦਮ ਧੁੰਦਲਾ ਹੋ ਚੁੱਕਾ ਆ। ਪਹਾੜਾਂ ਵਿੱਚ ਪਤਾ ਨਹੀਂ ਕਿਉਂ ਇੰਨੀ ਧੁੰਦ ਜਿਹੀ ਪਈ ਹੋਈ ਆ। ਤੁਸੀਂ ਟੋਲ ਪਲਾਜ਼ਾ ਕ੍ਰਾਸ ਕਰਨਾ ਆ, ਤੁਹਾਨੂੰ ਅੱਗੇ ਇੱਕ ਪਰਚੀ ਵਾਲੀ ਲਾਈਨ ਮਿਲੂਗੀ। ਕਿੰਨੀ ਹੋ ਗਈ ਪਰਚੀ? ਸੋ ਪਹਿਲਾਂ ਆਪਣਾ ਟੋਲ ਪਲਾਜ਼ੇ ਤੋਂ ਅੱਗੇ ਆਪਣੀ ਆ ਜਾਂਦੀ ਇੱਥੇ ਜੀ ਪਰਚੀ ਜਿਹੜੀ ਆ ਹਿਮਾਚਲ ਦੀ ਐਂਟਰੀ ਫੀਸ ਸੌ ਰੁਪਈਆ ਕਰ ਦਿੱਤੀ ਜੀ ਇਹਨਾਂ ਨੇ। ਸੌ ਰੁਪਈਆ ਐਂਟਰੀ ਫੀਸ ਆ ਜੀ ਹਿਮਾਚਲ ਦੀ। ਸੋ ਚਲੋ ਰਾਹ ਵਧੀਆ ਹੈ, ਇਹ ਬਹੁਤ ਵੱਡੀ ਗੱਲ ਆ। ਪਰ ਇਹ ਪਰਚੀ ਪੰਜਾਬ ਨੂੰ ਜਦੋਂ ਆਪਣੀਆਂ ਗੱਡੀਆਂ ਹਿਮਾਚਲ ਦੀਆਂ ਆਉਂਦੀਆਂ ਆ ਉਦੋਂ ਨਹੀਂ ਲੱਗਦੀ। ਸਿਰਫ ਪੰਜਾਬ ਦੀਆਂ ਗੱਡੀਆਂ ਹਿਮਾਚਲ 'ਚ ਜਦੋਂ ਐਂਟਰ ਹੁੰਦੀਆਂ ਉਦੋਂ ਹੀ ਪਰਚੀ ਲੱਗਦੀ ਹੈ। ਸਮਝ ਨਹੀਂ ਆ ਰਹੀ ਵੀ ਸਾਡੀ ਪੰਜਾਬ ਸਰਕਾਰ ਸੁੱਤੀ ਪਈ ਆ, ਉਹ ਵੀ ਤਾਂ ਇੱਥੋਂ ਪੈਸੇ ਕਮਾਈ ਸਕਦੇ ਆ, ਹਨਾ। ਪੰਜਾਬ ਦੀਆਂ ਗੱਡੀਆਂ ਨੂੰ ਫ੍ਰੀ ਐਂਟਰੈਂਸ ਨਹੀਂ ਹੈਗੀ ਇੱਥੇ ਹਿਮਾਚਲ ਵਿੱਚ, ਲੇਕਿਨ ਹਿਮਾਚਲ ਦੀਆਂ ਗੱਡੀਆਂ ਨੂੰ ਫ੍ਰੀ ਐਂਟਰੈਂਸ ਆ ਪੰਜਾਬ ਵਿੱਚ। ਗਲਤ ਗੱਲ ਆ ਨਾ। ਸੋ ਲਓ ਜੀ ਪਿਆਰਿਓ, ਪਹਿਲੀ ਜਿਹੜੀ ਆ ਟਨਲ, ਟਨਲ ਨੰਬਰ ਇੱਕ ਆ ਚੁੱਕੀ ਆ। ਸੋ ਕਿੰਨੀ ਸੋਹਣੀ ਪੇਂਟਿੰਗ ਕੀਤੀ ਬਾਹਰ ਦੇਖੋ, ਓਏ ਹਾ ਹਾ ਹਾ। ਸੋ ਇਹਦੇ ਵਿੱਚ ਆਪਣੀ ਐਂਟਰੀ ਹੋ ਚੁੱਕੀ ਹੈ। ਸੋ ਲਓ ਜੀ, ਆਪਾਂ ਟਨਲ ਚੋਂ ਬਾਹਰ ਆ ਚੁੱਕੇ ਆ। ਟਨਲ ਤਕਰੀਬਨ ਦੋ ਤੋਂ ਤਿੰਨ, ਦੋ ਤੋਂ ਢਾਈ ਕਿਲੋਮੀਟਰ ਦੀ ਹੈ ਜੀ ਇਹ ਪਹਿਲੀ ਟਨਲ। ਤੇ ਰੋਡ ਅੰਦਰ ਐਨ ਸ਼ਾਨਦਾਰ, ਵੱਡੇ ਵੱਡੇ ਪੱਖੇ ਲੱਗੇ ਆ, ਐਗਜ਼ੌਸਟ ਫੈਨ ਲੱਗੇ ਆ ਜੋ ਗਰਮੀ ਨੂੰ ਬਾਹਰ ਕੱਢ ਦਿੰਦੇ ਆ, ਅੰਦਰ ਹੁਮਸ ਨਹੀਂ ਹੋਣ ਦਿੰਦੇ। ਤੇ ਆਹ ਦੇਖੋ ਕਿੰਨਾ ਸੋਹਣਾ ਪੁਲ ਆ, ਓਏ ਹੋਏ ਹੋਏ ਹੋਏ, ਵਿਊ ਸ਼ਾਨਦਾਰ। ਵਿਊ ਜਿਹੜੇ ਆ ਇੱਥੇ ਘੈਂਟ ਘੈਂਟ ਆਉਣੇ ਆ ਇੱਥੇ ਜਦੋਂ ਤੁਸੀਂ ਨਿਕਲਣਾ ਨਾ ਟਨਲ ਤੋਂ ਬਾਹਰ। ਮੈਂ ਕਿਹਾ ਸ਼ਾਨਦਾਰ ਵਿਊ ਹੋਣ ਵਾਲੇ ਆ ਬਾਈ, ਸ਼ਾਨਦਾਰ। ਇਹ ਦੇਖੋ, ਇੱਧਰ ਦੇਖੋ।
ਲਓ ਜੀ, ਇਹ ਹੈ ਜੀ ਦੋ ਨੰਬਰ ਟਨਲ ਦਾ ਐਗਜ਼ਿਟ ਸਾਈਡ ਤੇ ਇੱਥੇ ਦੇਖੋ ਵਿਊ, ਓਏ ਹੋਏ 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 ਹੋਏ, ਸ਼ਾਨਦਾਰ। ਇਹ ਹੁਣ ਨਦੀ ਦਾ ਨਾਂ ਤਾਂ ਮੈਨੂੰ ਪਤਾ ਨਹੀਂ ਕੀ ਆ। ਤੇ ਉਹ ਰਸਤਾ ਜਾ ਰਿਹਾ ਉੱਪਰ ਦੀ, ਉਹ ਜਾ ਰਿਹਾ ਉੱਪਰ ਨੂੰ ਪਹਾੜ ਦੇ ਉੱਪਰ, ਉਹ ਉਧਰ ਘਰ ਬਣੇ ਹੋਏ ਆ, ਬਹੁਤ ਸੋਹਣਾ ਲੱਗਦਾ। ਇੱਥੇ ਦੇਖੋ ਘਰ ਕਿੰਨੇ ਸੋਹਣੇ ਲੱਗਦੇ ਇੱਧਰ ਹਿਮਾਚਲ ਦੇ। ਓਏ ਹੋਏ ਹੋਏ, ਆਹ ਖੜੀ ਆਪਣੀ ਲਾਡੋ। ਸੋ ਬਾਈ ਇਹ ਹੈਗਾ ਜੀ ਸਤਲੁਜ ਦਾ ਸੰਗਮ, ਸੰਗਮ ਪੁਆਇੰਟ। ਇੱਕ ਨਦੀ ਸਤਲੁਜ ਇੱਧਰ ਦੀ ਆਂਦੀ ਆ, ਇੱਕ ਇੱਧਰ ਦੀ ਆਂਦੀ ਆ। ਇਹ ਹੈਗਾ ਜੀ ਸੰਗਮ ਪੁਆਇੰਟ। ਲਓ ਜੀ, ਆਹ ਦੇਖੋ ਬ੍ਰਿਜ ਕਿੰਨਾ ਸੋਹਣਾ ਆ। ਓਏ ਹੋਏ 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 ਹੋਏ, ਸ਼ਾਨਦਾਰ ਸ਼ਾਨਦਾਰ, ਮਜ਼ੇਦਾਰ। ਗਾਇਜ਼, ਮੈਂ ਤਕਰੀਬਨ ਸੱਠ ਦੀ ਸਪੀਡ ਤੇ ਜਾ ਰਿਹਾ, ਸੱਠ ਦੀ ਸਪੀਡ ਤੋਂ ਮੈਂ ਉੱਪਰ ਨਹੀਂ ਜਾ ਰਿਹਾ, ਕਿਉਂਕਿ ਕਿਤੇ ਕੈਮਰੇ ਵੀ ਲੱਗੇ ਆ ਨਾ ਵਿੱਚ ਵਿੱਚ, ਕਿਤੇ ਕਿਤੇ ਕੈਮਰੇ ਲੱਗੇ ਆ ਕਿ ਇਨ ਕੇਸ ਕਿਸੇ ਦੀ ਸਪੀਡ ਜ਼ਿਆਦਾ ਹੋਈ ਤਾਂ ਤੁਹਾਡਾ ਚਲਾਨ ਵੀ ਹੋ ਸਕਦਾ ਆਨਲਾਈਨ। ਤੇ ਮੈਂ ਸਪੀਡ ਜਿਹੜੀ ਆ ਤਕਰੀਬਨ ਸੱਠ ਤੇ ਹੀ ਜਾ ਰਿਹਾ ਆ। ਸੱਠ ਦੀ ਸਪੀਡ ਤੇ ਦੇਖਣਾ ਆਪਾਂ ਸੁੰਦਰ ਨਗਰ ਕਿੰਨੇ ਵਜੇ ਤੱਕ ਪਹੁੰਚਦੇ ਆ। ਸਵਾ ਤਿੰਨ ਵਜੇ ਤੁਰੇ ਸੀ। ਓਏ ਹੋਏ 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 ਹੋਏ, ਪੁਲ ਦੇਖੋ ਬੱਬਾ, ਬ੍ਰਿਜ ਕਿੰਨਾ ਸੋਹਣਾ ਆ। ਪੰਜਾਬੀ ਆ ਨਾ, ਮੂੰਹ ਚੋਂ ਪੁਲੇ ਨਿਕਲਦਾ। ਬ੍ਰਿਜ ਕਹਿੰਦੇ ਇਹਨੂੰ ਤਾਂ ਅੰਗਰੇਜ਼ੀ ਚ। ਆਏ ਹਾਏ ਹਾਏ, ਉਹ ਦੇਖੋ। ਲਓ ਜੀ, ਤਿੰਨ ਨੰਬਰ ਟਨਲ ਚੋਂ ਆਪਾਂ ਬਾਹਰ ਨਿਕਲਣ ਲੱਗੇ ਆ। ਵਾਹ ਜੀ ਵਾਹ, ਵਾਹ ਜੀ ਵਾਹ, ਨਿਕਲਦੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਵਿਊ ਦੇਖਣ ਨੂੰ ਮਿਲਦੇ ਆ ਬਾਈ। ਓਏ ਹੋਏ ਹੋਏ, ਪੇਂਟਿੰਗਾਂ ਇੰਨੀਆਂ ਸੋਹਣੀਆਂ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦੀਆਂ। ਰੋਡ ਦੇਖੋ ਬਾਈ, ਓਏ ਹੋਏ ਹੋਏ ਹੋਏ, ਉਹ ਦੇਖੋ ਸਾਹਮਣੇ ਕਿੰਨਾ ਸ਼ਾਨਦਾਰ ਬ੍ਰਿਜ ਬਣਾਇਆ ਬਾਈ ਬੀ ਆਰ ਓ ਨੇ। ਓਏ ਹੋਏ ਹੋਏ ਹੋਏ, ਵਾਹਿਗੁਰੂ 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 ਨਿਕਲਦਾ ਮੂੰਹ ਚੋਂ ਬਾਈ, ਇੰਨੀ ਸੋਹਣੀ ਕਲਾਕਾਰੀ। ਵਾਹ ਜੀ ਵਾਹ, ਕੀ ਬਾਤ ਆ, ਜ਼ਬਰਦਸਤ। ਲਓ ਜੀ, Manali ਰਹਿ ਗਏ ਜੀ ਇੱਕ ਸੌ ਸੱਤਰ ਕਿਲੋਮੀਟਰ। ਬਿਲਕੁਲ ਆਰਾਮ ਨਾਲ ਜਾ ਰਹੇ ਹਾਂ ਆਪਾਂ, ਕੋਈ ਜਲਦਬਾਜ਼ੀ ਨਹੀਂ, ਕੋਈ ਕਾਹਲੀ ਨਹੀਂ, ਬਿਲਕੁਲ ਆਰਾਮ ਨਾਲ, ਸਲੋ ਸਲੋ। ਤੋਂ ਇੱਥੋਂ ਆਪਾਂ ਹੋ ਜਾਣਾ ਜੀ ਲੈਫਟ। ਇੱਧਰ ਰਾਈਟ ਸਾਈਡ ਤੇ ਪੁਰਾਣਾ ਰੋਡ ਜਿਹੜਾ ਬਿਲਾਸਪੁਰ ਨੂੰ ਆਂਦਾ ਉਹ ਆਂਦਾ ਆ, ਤੇ ਇੱਧਰ ਆਪਣਾ ਬਿਲਾਸਪੁਰ ਸੀ, ਇੱਧਰ ਨੂੰ ਆਪਾਂ ਲੈਫਟ ਸਾਈਡ ਹੋ ਗਿਆ Manali ਦੇ ਵੱਲ। ਲਓ ਜੀ, ਸੋ ਲਓ ਜੀ, ਪੰਦਰਾਂ ਮਿੰਟਾਂ ਦੀ ਵੇਟ ਤੋਂ ਬਾਅਦ ਆਈ ਆ ਜੀ ਟਨਲ ਨੰਬਰ ਚਾਰ, ਜਿੱਥੇ ਫੋਟੋ ਬਣੀ ਹੈ ਸ਼੍ਰੀ ਹਨੂਮਾਨ ਜੀ ਕੀ। ਜੈ ਸ਼੍ਰੀ ਰਾਮ। ਟਨਲ ਨੰਬਰ ਚਾਰ, ਹਰ ਹਰ ਮਹਾਦੇਵ। ਲਓ, ਟਨਲ ਨੰਬਰ ਚਾਰ ਦੇ ਵਿੱਚੋਂ ਨਿਕਲਦੇ ਸਾਰ ਹੀ ਤੁਹਾਨੂੰ ਜਿਹੜੀ ਆ ਧੁੱਪ ਦੇਖਣ ਨੂੰ ਮਿਲੇਗੀ, ਉਹ ਵੀ ਅੱਛੀ ਐਨ ਵਧੀਆ ਟੌਪ ਦੀ ਫਸਟ ਕਲਾਸ। ਹਾਏ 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 ਮਜੇ। ਲਓ ਜੀ, ਹਾਏ ਹਾਏ ਧੁੱਪ ਕਿੰਨੀ ਹੈ, ਐਨਕਾਂ ਲਾ ਲਵਾਂ ਕਾਲੀਆਂ। ਲਓ ਜੀ, ਟੋਲ ਨੰਬਰ ਦੋ ਸੁੰਦਰ ਨਗਰ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇੱਕ ਐਂਟਰੀ ਤੇ ਮਿਲਿਆ ਸੀ ਕੀਰਤਪੁਰ ਸਾਹਿਬ, ਇੱਕ ਮਿਲਿਆ ਜੀ ਸੁੰਦਰ ਨਗਰ ਤੋਂ ਪਹਿਲਾਂ ਟੋਲ ਪਲਾਜ਼ਾ। ਸੋ ਲਓ ਜੀ, ਦੋ ਸੌ ਰੁਪਈਆ ਫੇਰ ਭਰਾਉਣਾ ਪਿਆ, ਹੁਣੇ ਹੁਣੇ ਗੂਗਲ ਪੇ ਕਰਨਾ ਪਿਆ ਜੀ। ਫਾਸਟੈਗ 'ਚ ਇੱਕ ਸੌ ਦਸ ਰੁਪਏ ਨਾਲ ਨਹੀਂ ਕਹਿੰਦੀ ਕੱਟਦੇ, ਢਾਈ ਸੌ ਰੁਪਈਆ ਹੋਣਾ ਚਾਹੀਦਾ ਫੇਰ ਕੱਟਣੇ ਆ। ਤੇ ਫੇਰ ਮੈਂ ਗੂਗਲ ਪੇ ਕੀਤਾ ਜੀ, ਤਿੰਨ ਸੌ ਰੁਪਈਆ ਗੂਗਲ ਪੇ ਕੀਤਾ, ਨਹੀਂ ਹੋਇਆ, ਫਿਰ ਦੋ ਸੌ ਰੁਪਈਆ ਕੀਤਾ ਗੂਗਲ ਪੇ, ਫੇਰ ਹੋ ਗਿਆ। ਤੇ ਫੇਰ ਮੈਡਮ ਕਹਿੰਦੀ ਜੀ ਹੁਣ ਤੁਸੀਂ ਜਾ ਸਕਦੇ ਹੋ। ਮੈਂ ਕਿਹਾ ਜੀ thank you. ਲਓ ਜੀ, Manali ਇੱਕ ਸੌ ਪੈਂਤੀ ਪੰਤਾਲੀ ਕਿਲੋਮੀਟਰ ਰਹਿ ਗਿਆ ਜੀ। ਸੋ ਤਕਰੀਬਨ ਦਸ ਤੋਂ ਬਾਰਾਂ ਮਿੰਟ ਦੀ ਵੇਟ ਤੋਂ ਬਾਅਦ ਆਈ ਟਨਲ ਨੰਬਰ ਪੰਜ। ਸੋ ਬਲੂ ਰੰਗ, ਉੱਪਰ ਦੂਲ੍ਹਾ ਦੁਲਹਨ ਦੀ ਸ਼ਾਦੀ ਹੋਈ ਆ, ਉਹ ਦੇਖੋ ਉੱਪਰ ਦੂਲ੍ਹਾ ਦੁਲਹਨ ਨੂੰ ਲੈ ਕੇ ਜਾਂਦਾ, ਪੰਜ ਨੰਬਰ ਦੇ ਉੱਪਰ ਫੋਟੋ ਲੱਗੀ ਆ। ਸੋ ਆਹ ਵੜ ਗਿਆ ਜੀ ਆਪਾਂ ਪੰਜ ਨੰਬਰ ਟਨਲ ਦੇ ਵਿੱਚ। ਓਏ ਹੋਏ। ਲਓ ਜੀ, ਪੰਜ ਨੰਬਰ ਟਨਲ ਤੋਂ ਐਗਜ਼ਿਟ ਕੀਤਾ, ਤਕਰੀਬਨ ਡੇਢ ਤੇ ਦੋ ਕਿਲੋਮੀਟਰ ਦੀ ਟਨਲ ਸੀਗੀ, ਜ਼ਿਆਦਾ ਲੰਬੀ ਨਹੀਂ ਸੀ ਟਨਲ, ਲੇਕਿਨ ਸੇਮ ਜਿੱਦਾਂ ਟਨਲ ਹੁੰਦੀ ਹੈ ਉਦਾਂ ਦੀ ਸੀ। ਹਨੇਰਾ ਸੀ ਬਟ ਥੋੜਾ ਲਾਈਟਾਂ ਘੱਟ ਸੀਗੀਆਂ, ਹਨੇਰਾ ਹਨੇਰਾ ਜਿਹਾ ਸੀ। ਇਹ ਜਿਹੜਾ ਜੀ ਰੋਡ ਉਹ ਆ ਗਿਆ ਜਿਹੜਾ ਆਪਣਾ ਪੁਰਾਣਾ ਰੋਡ ਹੁੰਦਾ ਸੀ ਨਾ, ਆਹ ਹੈ ਜੀ ਪੁਰਾਣਾ ਰੋਡ। ਠੀਕ ਆ ਜੀ, ਇੱਥੇ ਆਪਾਂ ਤਕਰੀਬਨ ਪਹੁੰਚੇ ਆ, ਬਿਲਕੁਲ ਆਰਾਮ ਆਰਾਮ ਨਾਲ ਤੁਰੇ ਆ, ਕੋਈ ਜਲਦਬਾਜ਼ੀ ਨਹੀਂ ਕੀਤੀ। ਸਾਢੇ ਚਾਰ ਵਜੇ, ਪੂਰੇ ਸਾਢੇ ਚਾਰ ਵਜੇ ਆਪਾਂ ਇਸ ਰੋਡ ਦੇ ਉੱਤੇ ਪਹੁੰਚ ਚੁੱਕੇ ਆ। ਆਹ ਲਓ ਜੀ ਇਹ। ਸੋ ਲਓ ਜੀ, ਆਪਾਂ ਕ੍ਰਾਸ ਕਰ ਰਹੇ ਹਾਂ ਜੀ ਸੁੰਦਰ ਨਗਰ। ਸੁੰਦਰ ਨਗਰ ਇੱਕ ਬਹੁਤ ਹੀ ਬਿਊਟੀਫੁਲ ਸਿਟੀ ਹੈ। ਰੋਡ ਇੱਕ ਸਾਈਡ ਦਾ ਬੰਦ ਹੈ, ਇੱਕ ਸਾਈਡ ਦਾ ਖੁੱਲਾ, ਇਸ ਕਰਕੇ ਮੈਂ ਵੀਡੀਓ ਕਰ ਰਿਹਾ ਇੱਥੇ ਸਟਾਪ, ਕਿਉਂਕਿ ਡੇਂਜਰਸ ਹੋ ਸਕਦਾ ਹੈ।
ਸੋ ਗਾਇਜ਼, ਮੰਡੀ ਰਹਿ ਗਿਆ ਸਿਰਫ ਇੱਕ ਕਿਲੋਮੀਟਰ। ਆਪਾਂ ਇਸ ਸਾਹਮਣੇ ਜਿਹੜਾ ਮੇਰੇ ਲੈਫਟ ਸਾਈਡ ਤੇ ਦਿਖ ਰਿਹਾ ਨਾ ਸਿਟੀ, ਇਹ ਮੰਡੀ ਸਿਟੀ ਹੈ ਜੀ। ਤੇ ਇਹ ਜਿਹੜੀ ਮੰਡੀ ਹੈ, ਇਹ Guru ki Mandi ਹੈ ਜੀ। ਇਹ ਮੰਡੀ ਨਹੀਂ ਹੈਗੀ, ਇਹ Guru ki Mandi ਹੈ। ਤੇ Shri Guru Gobind Singh Ji ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਇਤਿਹਾਸ ਤੁਹਾਨੂੰ Gurudwara Sahib ਜਾ ਕੇ ਜਾਣਕਾਰੀ ਦਿੰਨੇ ਆ। I S B T Mandi bus stand. ਸੋ ਇੱਥੋਂ ਤੁਹਾਨੂੰ ਹਰੇਕ ਜਗ੍ਹਾ, ਦਿੱਲੀ, ਜਲੰਧਰ, ਲੁਧਿਆਣਾ, ਜਿੱਥੇ ਦੀ ਮਰਜ਼ੀ ਲੈ ਲਓ ਬੱਸ, ਹਰੇਕ ਜਗ੍ਹਾ ਦੀ ਬੱਸ ਮਿਲ ਜਾਣੀ। ਔਰ ਨਾਲ ਹੀ ਇੱਥੋਂ ਅੱਧੇ ਕਿਲੋਮੀਟਰ ਦੇ ਡਿਫਰੈਂਸ ਤੇ Gurudwara Sahib ਆ। ਆਪਾਂ Gurudwara Sahib ਜਾਵਾਂਗੇ, ਮੱਥਾ ਟੇਕਾਂਗੇ, ਉੱਥੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਕਰਾਵਾਂਗੇ। ਲਓ ਜੀ, ਕਰੋ Gurudwara Sahib ਦੇ ਦਰਸ਼ਨ। ਆਪਾਂ ਇੰਡੀਕੇਟਰ ਦੇਤਾ ਵੀ ਮੈਂ ਭਾਈ ਮੁੜਨਾ ਇਹਨੂੰ, ਮੈਨੂੰ ਜਾ ਲੈਣ ਦਿਓ। ਸੋ ਰਸ਼ ਥੋੜਾ ਜਿਹਾ ਜ਼ਿਆਦਾ ਹੋਣ ਦੇ ਕਾਰਨ ਥੋੜਾ ਜਿਹਾ ਤਕਲੀਫ ਜੀ ਹੋਣੀ ਇੱਥੋਂ ਮੁੜਨੇ ਦੀ। ਇਹ ਹੈ ਜੀ ਗੁਰਦੁਆਰਾ Shri Guru Gobind Singh Ji, ਇਤਿਹਾਸਿਕ ਗੁਰਦੁਆਰਾ ਜੀ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।